ਮੋਨੂ ਜੀ, ਇੱਥੇ ਇੱਕ ਗੱਲ ਕਰਨ ਵਾਲੀ ਏ, ਡਾਕਟਰ ਸਾਹਿਬ ਜੀ ਦੀ ਅੰਤਿਮ ਅਰਦਾਸ ਵੀ ਨਹੀਂ ਹੁੰਦੀ ਤਾਂ ਸੋਸ਼ਲ ਮੀਡੀਆ ਤੇ ਧੜੱਲੇ ਦੇ ਨਾਲ ਪੋਸਟਾਂ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਪੋ ਆਪਣੀ ਜਿਹੜੀ ਦਾਅਵੇਦਾਰੀ ਆ ਉਹ ਠੋਕਣੀ ਸ਼ੁਰੂ ਕਰ ਦਿੰਦੇ। ਇਹੋ ਜਿਹੀ ਜਲਦਬਾਜ਼ੀ ਕਰਨੀ ਚਾਹੀਦੀ ਸੀ ਕਿ ਜਾਂ ਡਾਕਟਰ ਦੇ ਇਸ ਦੁਨੀਆ ਤੇ ਤੁਰ ਜਾਣ ਦੀ ਉਹਨਾਂ ਨੂੰ ਖੁਸ਼ੀ ਇੰਨੀ ਸੀ ਤੇ ਖੁਸ਼ੀ ਦੇ ਵਿੱਚ ਪਾਗਲ ਹੋ ਕੇ ਜਿਹੜੀਆਂ ਪੋਸਟਾਂ ਵਾਇਰਲ ਕਰ ਦਿੱਤੀਆਂ?
ਇਕੱਲਾ ਹੀ ਬੰਦਾ ਸਾਂ ਸਾਰੇ ਹਲਕੇ ਦੇ ਵਿੱਚੋਂ ਜਿਹਨੇ ਇਹ ਗੱਲ ਨੂੰ ਬੁਰਾ ਮਨਾਇਆ। ਵੇਖੋ, ਸਾਰਿਆਂ ਦੇ ਦਿਲ ਦਿਮਾਗ 'ਚ ਹੋਣੀ ਚਾਹੀਦੀ ਗੱਲ ਯਾਰ, ਹਮਦਰਦੀ ਹੋਣੀ ਚਾਹੀਦੀ ਹੈ ਬੰਦੇ 'ਚ। ਕਿਹੜੀ ਗੱਲ ਹੈ, ਐਮਐਲਏ ਜਦੋਂ ਬਣਨਾ ਉਦੋਂ ਬਣਨਾ, ਉਸ ਸੱਚੇ ਪਾਤਸ਼ਾਹ ਨੇ ਬਣਾਉਣਾ। ਨਾ ਉੱਤੋਂ ਸਿਆਸਤ ਕਰਨੀ ਤੇ ਫਿਰ ਇਹਦਾ ਮਤਲਬ ਤੇ ਫਿਰ ਆਪਾਂ ਇਹੋ ਕਵਾਂਗੇ ਨਾ ਵੀ ਉਹ ਖੁਸ਼ੀ ਵਾਸਤੇ ਮਤਲਬ ਕਰ ਰਹੇ ਵੀ ਚਕਾਸੋ ਚਲੇ ਗਿਆ ਤੇ ਕੋਈ ਗੱਲ ਨਹੀਂ, ਹੁਣ ਆਪਾਂ ਦਾਅਵਾ ਪੇਸ਼ ਕਰੀਏ।
ਇਹੋ ਜਿਹੀਆਂ ਵੀ ਅ, ਤਸਵੀਰਾਂ ਹੈਗੀਆਂ ਨੇ ਅ, ਜਿਨ੍ਹਾਂ ਨੂੰ ਉਹਨਾਂ ਦੀ ਵਾਰਡ ਨੇ ਨਕਾਰਿਆ ਸੀ, ਉਹਨਾਂ ਦੀ ਵਾਰਡ ਨੇ ਨਹੀਂ ਉਹਨਾਂ ਨੂੰ ਪਸੰਦ ਕੀਤਾ ਤੇ ਉਹ ਵੀ ਐਮਐਲਏ ਦੀ ਦ- ਟਿਕਟ ਦੀ ਦਾਅਵੇਦਾਰੀ ਵਾਸਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਰਹੇ ਨੇ।
ਮੈਂ ਤਾਂ ਹੀ ਕਿਹਾ ਕਿ ਡਾਕਟਰ ਸਾਹਿਬ ਦੀ ਵਾਈਫ ਨੂੰ ਟਿਕਟ ਜਿਹੜੀ ਮਿਲਣੀ ਚਾਹੀਦੀ ਹੈ ਤੇ ਮੈਂ ਉਹਨਾਂ ਨਾਲ ਖਲੋਤਾ, ਕੋਈ ਖਲੋਵੇ ਨਾ ਖਲੋਵੇ, ਮੈਂ ਖਲੋਤਾ, ਮੇਰਾ ਧੜਾ ਖਲੋਤਾ, ਮੇਰਾ ਸਾਰਾ ਸਾਰਾ ਏਰੀਆ ਖਲੋਤਾ ਵਾ। ਤਰਨਤਾਰਨ ਸ਼ਹਿਰ ਚੋਂ ਵੀ ਆਪਾਂ ਵੋਟ ਦਵਾਂਗੇ ਡਾਕਟਰ ਸਾਹਿਬ ਨੂੰ। ਇਹ ਡੇਢ ਸਾਲ ਬਾਅਦ ਜਿਹਨੇ ਆਉਣਾ ਮੈਦਾਨ ਚ ਆ ਜਾਂਦਾ, ਕਿਹੜੀ ਗੱਲ ਹੈ ਡੇਢ ਸਾਲ ਦੀ।
ਵਿਕਾਸ ਹੋਣ ਵਾਲਾ ਰੁਕ ਗਿਆ ਏ, ਕਿਉਂਕਿ ਨਾ ਤਾਂ ਇੱਕ ਨਗਰ ਨਿਗਮ ਕੌਂਸਲ ਦਾ ਕੋਈ ਪ੍ਰਧਾਨ ਹੈਗਾ ਏ, ਨਾ ਹੀ ਇਸ ਟਾਈਮ ਤੇ ਚਲੋ ਵਿਧਾਇਕ ਚੱਲ ਗਏ ਨੇ, ਵਿਧਾਇਕ ਦੀ ਜਿਹੜੀ ਸ- ਕੁਰਸੀ ਉਹ ਵੀ ਖਾਲੀ ਆ। ਇੱਕ ਐਮਪੀ ਹੁੰਦਾ ਏ, ਐਮਪੀ ਦਾ ਜਿਹੜਾ ਫੰਡ ਆਉਂਦਾ ਉਹਦੇ ਨਾਲ ਵੀ ਵਿਕਾਸ ਹੋਣਾ ਏ। ਲੋਕਾਂ ਨੇ ਵੋਟ ਪਾ ਕੇ ਅੰਮ੍ਰਿਤਪਾਲ ਨੂੰ ਚੁਣ ਤੇ ਲਿਆ ਐਮਪੀ, ਪਰ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਹਦਾ ਵਿਕਾਸ ਰੁਕਿਆ ਹੋਇਆ ਏ। ਇਹ ਕਿੱਦਾਂ ਜਿਹੜਾ ਇਲਾਕੇ ਦਾ ਵਿਕਾਸ ਜਿਹੜਾ ਹੋਵੇਗਾ?
ਨਾ ਖਾਧਾ ਹੋਵੇ ਨਾ ਉਹਨਾਂ ਨੂੰ ਚਿਮਚਿਆਂ ਨਾਲ ਭਾਜੀ ਆਉਂਦਾ ਹੀ ਨਹੀਂ।
ਹੂੰ ਬਿਲਕੁਲ।
ਇਹ ਲੱਪਿਆਂ ਵਾਲੇ ਸਾਰੇ ਹੁਣ ਫੜੇ ਜਾਣੇ। ਤੇ ਚਲੋ ਡਾਕਟਰ ਸਾਹਿਬ ਦੀ ਸਿਹਤ ਨਾ ਠੀਕ ਹੁਣ ਚਲੇ ਗਏ, ਪਰਮਾਤਮਾ ਕਿਰਪਾ ਕਰੇ ਚੰਗਾ ਐਮਐਲਏ ਆ ਰਹੇ ਸਾਡੇ ਧੱਕੜ ਕੋਈ ਇੱਥੇ, ਤੇ ਮੈਂ ਦੱਸੂਗਾ ਵੀ ਕੀ ਕੀ ਘਪਲੇ ਹੋਏ।
ਹੂੰ ਕੁਝ ਦਿਨ ਪਹਿਲਾਂ ਹਲਕਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਜਾਂਦਾ ਏ ਤਾਂ ਹਲਕਾ ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਖਾਲੀ ਐਲਾਨ ਦਿੱਤੀ ਜਾਂਦੀ ਏ। ਅਜੇ ਡਾਕਟਰ ਸੋਹਲ ਦਾ ਕਹਿ ਲਈਏ ਸਸਕਾਰ ਵੀ ਨਹੀਂ ਹੁੰਦਾ, ਅੰਤਿਮ ਅਰਦਾਸ ਵੀ ਨਹੀਂ ਹੁੰਦੀ ਤੇ ਪਰ ਪੋਸਟਾਂ ਵਾਇਰਲ ਹੋਣ ਲੱਗ ਪੈਂਦੀਆਂ ਨੇ ਅ, ਟਿਕਟ ਨੂੰ ਲੈ ਕੇ। ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਦੀਆਂ ਹੀ ਪੋਸਟਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਅਜੇ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਕੋਈ ਹਲਚਲ ਨਹੀਂ ਕੀਤੀ ਜਾਂਦੀ, ਪਰ ਇਹ ਉਹ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹੀ ਆਪਣੀਆਂ ਜਿਹੜੀਆਂ ਪੋਸਟਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਨੇ।
ਉਸੇ ਤਰ੍ਹਾਂ ਅੱਜ ਆਪਾਂ ਪਹੁੰਚੇ ਹਾਂ ਝਬਾਲ ਵਿਖੇ। ਦੱਸਣਯੋਗ ਆ, ਇਹ ਸ਼ਖਸੀਅਤ ਨੇ ਅ, ਕਿਸੇ ਦੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ, ਕਿਉਂਕਿ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਬਹੁਤ ਕਾਰਜ ਕੀਤੇ ਨੇ, ਬੜੇ ਗਰੀਬਾਂ ਦੇ ਅ, ਮਸਲੇ ਹੱਲ ਕੀਤੇ ਨੇ, ਗਰੀਬਾਂ ਦੀ ਮਦਦ ਵੀ ਕੀਤੀ ਹੈ। ਤਾਂ ਇੱਕ ਜਾ- ਗੱਲ ਜਾਣੀਏ ਕਿ ਅੱਜ ਤੱਕ ਜਿੰਨੇ ਵੀ ਹਲਕਾ ਤਰਨਤਾਰਨ ਦੇ ਵਿਧਾਇਕ ਬਣੇ ਨੇ, ਜਿੱਥੇ ਸੋਨੂੰ ਤੇ ਮੋਨੂੰ ਚੀਮਾ ਜੀ ਖਲੋ ਜਾਂਦੇ ਸੀ ਜਾਂ ਸਪੋਰਟ ਕਰ ਦਿੰਦੇ ਸੀ, ਉਹ ਵਿਧਾਇਕ ਜਿਹੜਾ ਉਹ ਜਿੱਤ ਪ੍ਰਾਪਤ ਕਰਦਾ ਸੀ ਤਾਂ ਵਿਧਾਨ ਸਭਾ ਦੇ ਵਿੱਚ ਜਾਂਦਾ ਸੀ। ਅੱਜ ਆਪਾਂ ਇਹਨਾਂ ਦੇ ਕੋਲ ਪਹੁੰਚੇ ਹਾਂ ਤਾਂ ਗੱਲ ਕਰਾਂਗੇ। ਉਹਦੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਵੀਰ ਜੀ, ਤੁਸੀਂ ਜਥੇਦਾਰ ਸਾਹਿਬ ਸਾਡੇ ਕੋਲ ਆਏ ਜੇ ਅੱਜ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਮੋਨੂ ਜੀ, ਇੱਥੇ ਇੱਕ ਗੱਲ ਕਰਨ ਵਾਲੀ ਏ, ਡਾਕਟਰ ਸਾਹਿਬ ਜੀ ਦੀ ਅੰਤਿਮ ਅਰਦਾਸ ਵੀ ਨਹੀਂ ਹੁੰਦੀ ਤਾਂ ਸੋਸ਼ਲ ਮੀਡੀਆ ਤੇ ਧੜੱਲੇ ਦੇ ਨਾਲ ਪੋਸਟਾਂ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਪੋ ਆਪਣੀ ਜਿਹੜੀ ਦਾਅਵੇਦਾਰੀ ਆ ਉਹ ਠੋਕਣੀ ਸ਼ੁਰੂ ਕਰ ਦਿੰਦੇ ਨੇ। ਕਿ ਇਹੋ ਜਿਹੀ ਜਲਦਬਾਜ਼ੀ ਕਰਨੀ ਚਾਹੀਦੀ ਸੀ ਕਿ ਜਾਂ ਡਾਕਟਰ ਦੇ ਇਸ ਦੁਨੀਆ ਤੇ ਤੁਰ ਜਾਣ ਦੀ ਉਹਨਾਂ ਨੂੰ ਖੁਸ਼ੀ ਇੰਨੀ ਸੀ ਤੇ ਖੁਸ਼ੀ ਦੇ ਵਿੱਚ ਪਾਗਲ ਹੋ ਕੇ ਜਿਹੜੀਆਂ ਪੋਸਟਾਂ ਵਾਇਰਲ ਕਰ ਦਿੱਤੀਆਂ?
ਇਹੀ ਤੇ ਗੱਲ ਹੈ ਭਾਜੀ, ਮੈਂ ਪਹਿਲਾਂ ਤੇ ਉਹ ਸੱਚੇ ਪਾਤਸ਼ਾਹ ਨੂੰ ਇਹੋ ਅਰਦਾਸ ਕਰਦਾ ਵੀ ਉਹਨਾਂ ਨੂੰ ਜਿਹੜਾ ਸੁੱਖ ਸ਼ਾਂਤੀ ਤੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਸਾਡੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਨੂੰ। ਬਹੁਤ ਮਾੜੀ ਗੱਲ ਹੋਈ ਉਹਨਾਂ ਦੇ ਪਰਿਵਾਰ ਨਾਲ। ਇਸੇ ਕਰਕੇ ਮੈਂ ਭਾਜੀ ਇੱਕ ਵੈ ਸ਼ਖਸ ਇਕੱਲਾ ਹੀ ਬੰਦਾ ਸਾਂ ਸਾਰੇ ਹਲਕੇ ਦੇ ਵਿੱਚੋਂ ਜਿਹਨੇ ਇਹ ਗੱਲ ਨੂੰ ਬੁਰਾ ਮਨਾਇਆ। ਵੇਖੋ, ਸਾਰਿਆਂ ਦੇ ਦਿਲ ਦਿਮਾਗ 'ਚ ਹੋਣੀ ਚਾਹੀਦੀ ਗੱਲ ਯਾਰ, ਹਮਦਰਦੀ ਹੋਣੀ ਚਾਹੀਦੀ ਹੈ ਬੰਦੇ 'ਚ। ਕਿਹੜੀ ਗੱਲ ਹੈ, ਐਮਐਲਏ ਜਦੋਂ ਬਣਨਾ ਉਦੋਂ ਬਣਨਾ, ਉਸ ਸੱਚੇ ਪਾਤਸ਼ਾਹ ਨੇ ਬਣਾਉਣਾ। ਇੱਕ ਚਲੇ ਜਾਣਾ, ਉੱਤੋਂ ਸਿਆਸਤ ਕਰਨੀ, ਤੇ ਫਿਰ ਇਹਦਾ ਮਤਲਬ ਤੇ ਫਿਰ ਆਪਾਂ ਇਹੋ ਕਵਾਂਗੇ ਨਾ ਵੀ ਉਹ ਖੁਸ਼ੀ ਵਾਸਤੇ ਮਤਲਬ ਕਰ ਰਹੇ ਵੀ ਚੰਗਾ ਸੋ ਚਲੇ ਗਿਆ ਤੇ ਕੋਈ ਗੱਲ ਨਹੀਂ, ਹੁਣ ਆਪਾਂ ਦਾਅਵਾ ਪੇਸ਼ ਕਰੀਏ।
ਹੂੰ
ਮੈਨੂੰ ਇਹ ਗੱਲ ਬੜੀ ਮਹਿਸੂਸ ਹੋਈ। ਫਿਰ ਮੈਂ ਵੇਖੋ ਤੁਹਾਡੇ ਭੈਣ ਭਰਾਵਾਂ ਨੂੰ ਇੱਕ ਦੋ ਜਣਿਆਂ ਨੂੰ ਫੋਨ ਕੀਤਾ ਵੀ ਯਾਰ ਮੇਰੀ ਇਹ ਗੱਲ ਪਹੁੰਚਾਈਏ ਆਪਾਂ, ਯਾਰ ਚੰਗੇ ਨਹੀਂ ਲੱਗੀਦਾ। ਉਸ ਪਰਿਵਾਰ ਨਾਲ ਅੱਜ ਦੀ ਤਰੀਕ 'ਚ ਸਾਨੂੰ ਹਮਦਰਦੀ ਕਰਨ ਦੀ ਲੋੜ ਹੈ।
ਬਿਲਕੁਲ।
ਹਾਂਜੀ।
ਅ, ਕੁਝ ਇਹੋ ਜਿਹੀਆਂ ਵੀ ਅ, ਤਸਵੀਰਾਂ ਹੈਗੀਆਂ ਨੇ ਅ, ਜਿਨ੍ਹਾਂ ਨੂੰ ਉਹਨਾਂ ਦੀ ਵਾਰਡ ਨੇ ਨਕਾਰਿਆ ਸੀ, ਉਹਨਾਂ ਦੀ ਵਾਰਡ ਨੇ ਨਹੀਂ ਉਹਨਾਂ ਨੂੰ ਪਸੰਦ ਕੀਤਾ, ਤੇ ਉਹ ਵੀ ਐਮਐਲਏ ਦੀ ਦ- ਟਿਕਟ ਦੀ ਦਾਅਵੇਦਾਰੀ ਵਾਸਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਰਹੇ ਨੇ।
ਬਹੁਤ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਮਾੜੀ ਗੱਲ ਆ।
ਹੂੰ
ਚਲੋ ਚਲੇ ਗਏ ਐਮਐਲਏ ਸਾਹਿਬ, ਸਾਰਿਆਂ ਨੂੰ ਪਤਾ ਵੀ ਉਹ ਜਿਮਨੀ ਚੋਣ ਹੋਣੀ ਹੀ ਹੋਣੀ ਹੈ, ਤੇ ਕੋਈ ਦਸ ਪੰਦਰਾਂ ਦਿਨ ਵੇਟ ਤੇ ਕਰਦੇ, ਚਾਹੇ ਕੋਈ ਵੀ ਵਲੰਟੀਅਰ ਕਰਦਾ ਅਪਲਾਈ, ਕਿਹੜੀ ਗੱਲ ਆ।
ਹੂੰ
ਮੈਂ ਵੀ ਕਰਨੀ ਹੀ, ਸਾਰਿਆਂ ਨੇ ਕਰਨੀ ਸੀ, ਕੋਈ ਭੈਣ ਭਰਾ ਨੇ, ਪਰ ਇਸ ਵੇਲੇ ਸਭ ਤੋਂ ਵੱਡੀ ਗੱਲ ਸੀ ਵੀ ਸਾਨੂੰ ਉਸ ਪਰਿਵਾਰ ਨਾਲ ਖਲੋਣਾ ਚਾਹੀਦਾ ਹੈ।
ਬਿਲਕੁਲ।
ਵੇਖੋ, ਇੰਨ- ਡਾਕਟਰ ਸਾਹਿਬ ਬਿਮਾਰ ਹੋਣ ਦੇ ਬਾਵਜੂਦ, ਮੈਂ ਅੱਜ ਦੀ ਤਰੀਕ 'ਚ ਇੱਕ ਗੱਲ ਤੁਹਾਨੂੰ ਦੱਸਾਂ ਭਾਜੀ, ਮੈਂ ਬੜੇ ਐਮਐਲਏ ਵੇਖੇ ਸੀ, ਪਰ ਡਾਕਟਰ ਕਸ਼ਮੀਰ ਸਿੰਘ ਸੋਹਲ ਵਰਗਾ ਐਮਐਲਏ ਨਹੀਂ ਵੇਖਿਆ।
ਹੂੰ।
ਮੈਨੂੰ ਨਹੀਂ ਪਤਾ ਕੋਈ ਪਿ- ਥੱਲੇ ਬੰਦਾ ਕੀ ਕਰਦਾ ਜਾਂ ਕੀ ਨਹੀਂ ਕਰਦਾ, ਪਰ ਡਾਕਟਰ ਸਾਹਿਬ ਨੇ ਕੋਈ ਕੋਈ ਮਾੜਾ ਕੰਮ ਨਹੀਂ ਕੀਤਾ।
ਹੂੰ ਹੂੰ
ਡਾਕਟਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਔਰ ਪ੍ਰੋਜੈਕਟ ਬਣਾ ਰਹੇ ਸੀ ਉਹ।
ਹੂੰ
ਇਹ ਵੇਖੋ, ਜਦੋਂ ਸਰਕਾਰ ਤੋਂ ਕੋਈ ਚੀਜ਼ ਲੈਣੀ ਹੈ ਆਪਾਂ, ਕੋਈ ਗ੍ਰਾਂਟ ਲੈਣੀ, ਕੁਝ ਵੀ ਕੰਮ ਕਰਨਾ, ਤਾਂ ਪ੍ਰੋਜੈਕਟ ਬਣਾਉਣੇ ਪੈਂਦੇ ਭਾਜੀ।
ਹੂੰ
ਕੰਮ ਤੇ ਹੁਣ ਚੱਲਣਾ ਸੀ ਆ ਕੇ ਡੇਢ ਸਾਲ ਦੋ ਸਾਲਾਂ 'ਚ। ਪਰ ਜਿਹੜੇ ਮੇਰੇ ਤੁਹਾਡੇ ਵਰਗੇ ਕਹਿ ਸਕਦੇ ਆਪਾਂ ਸਾਰੇ ਭੈਣ ਭਰਾਵਾਂ ਵਰਗੇ, ਉਹ ਕਹਿੰਦੇ ਸਾਨੂੰ ਛੇਤੀ ਛੇਤੀ ਮੂੰਹ 'ਚ ਪੈ ਜੇ ਚੀਜ਼।
ਹੂੰ
ਵੇਖੋ, ਬੜੀਆਂ ਚੋਣਾਂ ਆਈਆਂ, ਸਰਪੰਚੀਆਂ ਆਈਆਂ, ਹੋਰ ਚੋਣਾਂ ਆਈਆਂ, ਕੋਈ ਜਿਮਨੀ ਚੋਣ ਆਈ, ਕੋਈ ਐਮਪੀ ਦੀ ਆ ਗਈ, ਕੋਈ ਤਰਨਤਾਰਨ ਦੀ, ਤੇ ਹਰ ਵਾਰੀ ਨੋਟੀਫਿਕੇਸ਼ਨ ਹੋ ਜਾਂਦਾ ਇਹ ਕੰਮ ਪੂਰਾ ਪ੍ਰੋਪਰ ਚੱਲਿਆ ਨਹੀਂ।
ਹੂੰ ਬਿਲਕੁਲ।
ਪਰ ਜਿਹੜੇ ਇਹ ਬੰਦੇ ਸੀ ਵਿਰੋਧਤਾ ਕਰਨ ਵਾਲੇ ਜਾਂ ਕੋਈ ਵੀ ਬੰਦੇ ਸੀ ਉਹ ਵਿਰੋਧਤਾ ਕਰਨ ਵਾਲੇ, ਉਹਨਾਂ ਨੂੰ ਇਹ ਹੋ ਗਿਆ ਵੀ ਇਹ ਕੰਮ ਨਹੀਂ ਕਰਦੇ ਪਏ ਤੇ ਆਪਣੀ ਦਵਾ ਦਾ ਹੁਣ ਅਪਲਾਈ ਕਰ ਦਈਏ।
ਹੂੰ
ਇੱਕ ਉਹ ਬਿਮਾਰ ਸੀ, ਸਿਹਤ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ ਕੰਮ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਫਿਰ ਮੈਂ ਤਾਂ ਹੀ ਕਿਹਾ ਕਿ ਡਾਕਟਰ ਸਾਹਿਬ ਦੀ ਵਾਈਫ ਨੂੰ ਟਿਕਟ ਜਿਹੜੀ ਮਿਲਣੀ ਚਾਹੀਦੀ ਆ, ਤੇ ਮੈਂ ਉਹਨਾਂ ਨਾਲ ਖਲੋਤਾ, ਕੋਈ ਖਲੋਵੇ ਨਾ ਖਲੋਵੇ, ਮੈਂ ਖਲੋਤਾ, ਮੇਰਾ ਧੜਾ ਖਲੋਤਾ, ਮੇਰਾ ਸਾਰਾ ਸਾਰਾ ਏਰੀਆ ਖਲੋਤਾ ਵਾ।
ਹੂੰ ਹੂੰ
ਤਰਨਤਾਰਨ ਸ਼ਹਿਰ ਚੋਂ ਵੀ ਆਪਾਂ ਵੋਟ ਦਵਾਂਗੇ ਡਾਕਟਰ ਸਾਹਿਬ ਨੂੰ।
ਹੂੰ
ਇਹ ਡੇਢ ਸਾਲ ਬਾਅਦ ਜਿਹਨੇ ਆਉਣਾ ਮੈਦਾਨ 'ਚ ਆ ਜਾਂਦਾ, ਕਿਹੜੀ ਗੱਲ ਹੈ, ਡੇਢ ਸਾਲ ਦੀ ਗੱਲ ਸੀ ਸਾਰੀ।
ਬਿਲਕੁਲ। ਅ, ਮੋਨੂ ਜੀ, ਸ਼ਹਿਰ ਦੇ ਜਿਹੜੇ ਨੇ ਹਲਕੇ ਦੇ ਬਹੁਤ ਜਿਹੜੇ ਵਿਕਾਸ ਹੋਣ ਵਾਲੇ ਨੇ, ਉਹ ਰੁ- ਜਿਹੜਾ ਵਿਕਾਸ ਹੋਣ ਵਾਲਾ ਉਹ ਰੁਕ ਗਿਆ ਹੈ, ਕਿਉਂਕਿ ਨਾ ਤਾਂ ਇੱਕ ਨਗਰ ਨਿਗਮ ਕੌਂਸਲ ਦਾ ਕੋਈ ਪ੍ਰਧਾਨ ਹੈਗਾ ਏ, ਨਾ ਹੀ ਇਸ ਟਾਈਮ ਤੇ ਚਲੋ ਵਿਧਾਇਕ ਚੱਲ ਗਏ ਨੇ, ਵਿਧਾਇਕ ਦੀ ਜਿਹੜੀ ਸ- ਕੁਰਸੀ ਉਹ ਵੀ ਖਾਲੀ ਆ। ਇੱਕ ਐਮਪੀ ਹੁੰਦਾ ਏ, ਐਮਪੀ ਦਾ ਜਿਹੜਾ ਫੰਡ ਆਉਂਦਾ ਉਹਦੇ ਨਾਲ ਵੀ ਵਿਕਾਸ ਹੋਣਾ ਏ। ਲੋਕਾਂ ਨੇ ਵੋਟ ਪਾ ਕੇ ਅੰਮ੍ਰਿਤਪਾਲ ਨੂੰ ਚੁਣ ਤੇ ਲਿਆ ਐਮਪੀ, ਪਰ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਲਾਕੇ ਦਾ ਵਿਕਾਸ ਰੁਕਿਆ ਹੋਇਆ ਏ। ਇਹ ਕਿੱਦਾਂ ਜਿਹੜਾ ਇਲਾਕੇ ਦਾ ਵਿਕਾਸ ਜਿਹੜਾ ਹੋਵੇਗਾ?
ਵੇਖੋ ਜੀ, ਹੁਣ ਵਿਕਾਸ ਹੀ ਹੋਣੇ ਸੀ। ਵੇਖੋ, ਬਾਰਾਂ ਚੌਦਾਂ ਸਾਲ ਤੇ ਹੋ ਗਏ ਸਾਡੇ ਕਮੇਟੀ ਦੀ ਇਲੈਕਸ਼ਨ ਹੀ ਨਹੀਂ ਹੋਈ।
ਹੂੰ
ਤੇ ਜਿਹੜੇ ਪਹਿਲੇ ਪ੍ਰਧਾਨ ਸਾਡੇ ਬਣੇ ਸੀ, ਸਾਬੇ ਦੇ ਮਦਰ ਸੀ ਮੇਰੇ ਖਿਆਲ ਨਾਲ, ਤੇ ਉਹ ਵੀ ਉਸੇ ਤਰੀਕੇ ਚੋਣ ਹੋ ਗਈ ਦਵਾ ਦਵ ਤੇ ਉਹਨਾਂ ਨੂੰ ਪ੍ਰਧਾਨ ਅਨਾਉਂਸ ਕਰ ਲਿਆ।
ਹੂੰ ਹੂੰ
ਉਸ ਤੋਂ ਬਾਅਦ ਪ੍ਰਬੰਧਕ ਲੱਗਾ ਰਹੇ ਸਾਡੇ ਐਸਡੀਐਮ ਸਾਹਿਬ ਸੀ, ਤੇ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਹੀ ਉਹਨੇ ਜਿੱਦਾਂ ਮਰਜ਼ੀ ਚੱਲੀ ਗਿਆ ਦਬੜੂ ਖੁਸਰੂ, ਕਿਸੇ ਦਾ ਕੋਈ ਕੰਮ ਕੀਤਾ ਨਹੀਂ ਕੀਤਾ ਕੋਈ, ਹਰ ਤਰੀਕੇ ਪੈਸੇ ਹੀ ਖਾਈ ਗਏ ਲੋਕ।
ਹੂੰ ਹੂੰ
ਸੌ ਕਰੋੜ ਰੁਪਈਆ ਸਾਡਾ ਜਦੋਂ ਜ਼ਿਲ੍ਹਾ ਬਣਿਆ ਸੀ ਨਾ, ਸੌ ਕਰੋੜ ਰੁਪਈਆ ਸਾਡੇ ਜ਼ਿਲ੍ਹੇ ਨੂੰ ਦਿੱਤਾ ਸੀ।
ਅੱਛਾ।
ਸੌ ਕਰੋੜ ਕਿੱਥੇ ਗਿਆ ਜੀ ਉਹਦਾ? ਉਹਦਾ ਕਿਹਨੇ ਹਿਸਾਬ ਪੁੱਛਿਆ?
ਹੂੰ
ਨਹੀਂ ਪੁੱਛਿਆ। ਇੱਕ ਮੇਰਾ ਭਰਾ ਸੀ ਜਿਹਨੇ ਆਵਾਜ਼ ਉਠਾਈ। ਇਹ ਤਾਂ ਹੀ ਤੇ ਮੇਰਾ ਭਰਾ ਦੀ ਡੈਥ ਹੋਈ ਹੈ ਭਾਜੀ।
ਅੱਛਾ।
ਇਹਦੇ ਪਿੱਛੇ ਵੀ ਕਾਰਨ ਆ, ਕਿਉਂਕਿ ਉਹ ਇਹਨਾਂ ਨੂੰ ਪੁੱਛਦਾ ਸੀ ਤੇ ਇਹ ਗੱਲਾਂ ਇਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਚਾਹੇ ਕੋਈ ਵੀ ਐਮਐਲਏ ਹੈ।
ਹੂੰ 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 ਹੂੰ
ਇਹ ਵਿਜੀਲੈਂਸ ਦਾ ਪਰਚਾ ਜਿਹੜਾ ਹੋਇਆ ਨਾ, ਉਹ ਵੀ ਮੇਰੇ ਭਰਾ ਦੇ ਬਦੌਲਤ ਹੋਇਆ, ਕਿਉਂਕਿ ਭਾਜੀ ਮੇਰੇ ਨੇ ਆਵਾਜ਼ ਚੁੱਕੀ, ਫੇਰ ਪੈਸੇ ਜਮ੍ਹਾਂ ਹੋਏ ਅੱਠ ਨੌਂ ਕਰੋੜ ਰੁਪਈਆ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਵਾ ਡਾਕਟਰ ਸਾਹਿਬ ਨੇ ਚੁੱਕਿਆ ਮੁੱਦਾ ਆਪਣੇ ਸਰਦਾਰ ਕਸ਼ਮੀਰ ਸਿੰਘ ਸੋਹਲ।
ਹੂੰ
ਵੇਖੋ, ਮੈਂ ਤਾਂ ਹੀ ਉਹਨਾਂ ਦੀ ਹੈਲਪ ਕਰਦਾ ਹਾਂ ਵੀ ਉਹ ਕਹਿੰਦੇ ਸੀ ਮੈਨੂੰ ਦੱਸੋ ਵੀ ਕਿੱਥੇ ਕੀ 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 ਹੋਇਆ, ਉਹ ਕਰਦੇ ਵੀ ਪਏ ਸੀ ਨਾਲ ਨਾਲ।
ਹੂੰ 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 ਹੂੰ
ਤੇ ਇਹ ਗੱਲਾਂ ਆਮ ਕਈਆਂ ਬੰਦਿਆਂ ਨੂੰ ਜਿਨ੍ਹਾਂ ਨੇ ਵੇਖੋ ਲੱਪਿਆਂ ਨਾਲ ਖਾਧਾ ਹੋਵੇ ਨਾ, ਉਹਨਾਂ ਨੂੰ ਚਿਮਚਿਆਂ ਨਾਲ ਭਾਜੀ ਆਉਂਦਾ ਹੀ ਨਹੀਂ।
ਹੂੰ ਬਿਲਕੁਲ।
ਇਹ ਲੱਪਿਆਂ ਵਾਲੇ ਸਾਰੇ ਹੁਣ ਫੜੇ ਜਾਣੇ।
ਹੂੰ
ਤੇ ਚਲੋ ਡਾਕਟਰ ਸਾਹਿਬ ਦੀ ਸਿਹਤ ਨਾ ਠੀਕ ਹੋਣ ਚਲੇ ਗਏ, ਪਰਮਾਤਮਾ ਕਿਰਪਾ ਕਰੇ ਚੰਗਾ ਐਮਐਲਏ ਆ ਰਹੇ ਸਾਡੇ ਧੱਕੜ ਕੋਈ ਇੱਥੇ, ਤਾਂ ਮੈਂ ਦੱਸੂਗਾ ਵੀ ਕੀ ਕੀ ਘਪਲੇ ਹੋਏ ਇੱਥੇ।
ਹੂੰ ਹੂੰ ਮੋਨੂ ਜੀ, ਸੋਨੂੰ ਤੇ ਮੋਨੂੰ ਇੱਕ ਇਹੋ ਜਿਹੀ ਸ਼ਖਸੀਅਤ ਆ, ਦਮ ਰੱਖਦੀ ਸੀ ਕਿ ਜਿਹੜੇ ਵੀ ਵਿਧਾਇਕ ਦੀ ਸਪੋਰਟ ਕਰਦੇ ਸੀ ਉਹ ਵਿਧਾਇਕ ਜਿੱਤਦਾ ਸੀ, ਪਰ ਪਤਾ ਨਹੀਂ ਕੀ ਕਾਰਨ ਹੋ ਜਾਂਦਾ, ਸੋਨੂੰ ਮੋਨੂੰ ਹੋਣੀ ਜਿਹੜੇ ਵਿਧਾਇਕ ਨੂੰ ਜਿਤਾਉਂਦੇ ਸੀ ਪਰ ਉਹ ਜਿਹੜਾ ਵਿਧਾਇਕ ਆ ਸੋਨੂੰ ਮੋਨੂੰ ਹੋਣਾਂ ਤੋਂ ਮੁੱਖ ਮੋੜ ਲੈਂਦਾ ਸੀ। ਕਿ ਸੋਨੂੰ ਮੋਨੂੰ ਜਿਹੜੇ ਭਰਾ ਸੀ ਉਹ ਆਪਣੀ ਚਲਾਉਣਾ ਚਲਾਉਣੀ ਚਾਹੁੰਦੇ ਸੀ ਕਿ ਜਾਂ ਉਹਨਾਂ ਦੇ ਲੂਣ ਦੇ ਵਿੱਚ ਕੋਈ ਇਹੋ ਜਿਹੀ ਕਮੀ ਸੀ?
ਇਹ ਬੜੀ ਵਾਰੀ ਸਾਡੇ ਇਲਾਕੇ 'ਚ ਗੱਲ ਚੱਲੀ, ਮੈਂ ਐਤਕੀਂ ਲੂਣ ਹੀ ਬਦਲ ਦੇਣਾ, ਆਪਾਂ ਪਾਕਿਸਤਾਨੋਂ ਲਿਆਉਣਾ ਲੂਣ।
ਅੱਛਾ, ਠੀਕ ਹੈ।
ਵੇਖੋ ਜੀ ਕੀ ਕੀ ਕਰੀਏ, ਕਿਸੇ ਦੇ ਅੰਦਰ ਵੜ ਕੇ ਤੇ ਵੇਖਿਆ ਨਹੀਂ ਜਾਂਦਾ।
ਬਿਲਕੁਲ ਹੂੰ
ਜਦੋਂ ਤੇ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਬੱਲੇ ਸੋਨੂੰ ਪਾ ਸਾਨੂੰ, ਸੋਨੂੰ ਵੀਰ ਉਹਨੂੰ ਤੁਹਾਡੇ ਵਰਗਾ ਬੰਦਾ ਹੀ ਕੋਈ ਨਹੀਂ।
ਹੂੰ
ਛੇ ਮਹੀਨੇ ਤੋਂ ਬਾਅਦ ਜਿਹੜੇ ਨਾਲ ਗੱਡੀ 'ਚ ਛਾਂਗੂ ਮਾਂਗੂ ਚੜ੍ਹ ਜਾਂਦੇ ਸੀ, ਉਹ ਭਾਜੀ ਕਹਿੰਦੇ ਲੈ ਇਹ ਤੇਰੀ ਕੁਰਸੀ ਤੇ ਬਹਿ ਜਾਣਾ ਇਹਨੇ ਆ ਕੇ ਸੋਨੂੰ ਨੇ, ਉਹ ਇਹਦਾ ਕੰਮ ਕੋਈ ਨਾ ਕਰਿਓ। ਤੇ ਭਾਜੀ ਜਿੰਨਾ ਕੋ ਅਸੀਂ ਭੈਣ ਭਰਾਵਾਂ ਕੋਲ ਵੋਟਾਂ ਲੈਂਦੇ ਹਾਂ, ਉਹ ਸਾਡੇ ਘਰ ਵਿਚਾਰੇ ਸਾਨੂੰ ਆ ਕੇ ਬੋਲਦੇ ਸੀ।
ਹੂੰ
ਸਾਨੂੰ ਉਹਨਾਂ ਨੇ ਕੰਮ ਕਹਿਣ, ਕਿਉਂਕਿ ਵੋਟਾਂ ਲਈਆਂ ਹੁੰਦੀਆਂ ਸੀ ਉਹਨਾਂ ਹੱਥ ਜੋੜ ਜੋੜ ਕੇ।
ਬਿਲਕੁਲ।
ਅਸੀਂ ਉਹਨਾਂ ਨੂੰ ਕਹਿਣਾ ਤੁਹਾਡੇ ਗਲੀਆਂ ਬਣਾਵਾ, ਤੁਹਾਡਾ ਆਹ ਕੁਛ ਕਰਾਂਗੇ। ਜਦੋਂ ਅਸੀਂ ਆਪ ਕੰਮ ਲੈਣ ਜਾਂਦੇ ਉਹ ਸਾਨੂੰ ਮਿਲਦਾ ਨਹੀਂ ਸੀ।
ਹੂੰ
ਤੇ ਫਿਰ ਇਸ ਕਰਕੇ ਭਾਜੀ ਇਹਨਾਂ ਦੀ ਵਿਰੋਧਤਾ ਕਰਦੇ। ਹੁਣ ਉਹਨਾਂ ਨੂੰ ਭਾਜੀ ਮੂੰਹ ਵੇਖਣ ਨੂੰ ਥੋੜ੍ਹਾ ਰੱਖਿਆ ਸੀ ਐਮਐਲਏ।
ਹੂੰ
ਐਮਐਲਏ ਦੇ ਕੰਮ ਵਾਸਤੇ ਬਣਾਈਦਾ, ਚੰਮ ਵਾਸਤੇ ਥੋੜ੍ਹਾ ਬਣਾਈਦਾ।
ਹੂੰ ਬਿਲਕੁਲ।
ਲੋਕਾਂ ਨੇ ਮੇਰਾ ਚੰਮ ਨਹੀਂ ਵੇਖਣਾ, ਮੇਰਾ ਕੰਮ ਵੇਖਣਾ।
ਹੂੰ
ਤੇ ਜਦੋਂ ਅਸੀਂ ਇਹਨਾਂ ਕੋਲ ਕੰਮ ਲੈਣ ਜਾਂਦੇ ਹਾਂ ਤੇ ਕੋਈ ਕਹਿੰਦਾ ਚੰਡੀਗੜ੍ਹ ਗਏ, ਕੋਈ ਕਹਿੰਦਾ ਅਸੀਂ ਦਿੱਲੀ ਗਏ ਹਾਂ, ਕੋਈ ਕਿਸੇ ਦਾ ਫੋਨ ਬੰਦ।
ਹੂੰ
ਵੇਖੋ ਸਾਰੀਆਂ ਗੱਲਾਂ ਦੇ ਇੱਕੋ ਇੱਕ ਗੱਲ ਤੇ ਆ ਕੇ ਗੱਲ ਬਣਦੀ ਆ। ਹੁਣ ਸਰਕਾਰ ਸਾਡੀ ਬਹੁਤ ਵਧੀਆ ਆਈ ਸੀ ਤੇ ਐਮਐਲਏ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ, ਹੁਣ ਉਹ ਵੀ ਚਲੇ ਗਏ।
ਹੂੰ ਅੱਛਾ।
ਮੈਂ ਤੇ ਕਿਹਾ ਵੀ ਇਹਨਾਂ ਦੀ ਵਾਈਫ ਨੂੰ ਮਿਲੇ ਟਿਕਟ, ਤੇ ਮੇਰਾ ਧੜਾ, ਮੇਰਾ ਇਲਾਕਾ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਪਾਓ ਯਾਰ ਇੱਕ ਵਾਰੀ ਵੋਟ, ਦੋ ਹਜ਼ਾਰ ਸਤਾਈ ਜਿਹੜਾ ਮਰਜ਼ੀ ਆ ਜਾਏ।
ਹੂੰ ਹੂੰ
ਪਰ ਜਦੋਂ ਆਹ ਗੱਲਾਂ ਹੋਈਆਂ ਫਿਰ ਮੈਂ ਆਪਣਾ ਵੀ ਨਾਲ ਅਨਾਉਂਸ ਕੀਤਾ।
ਅੱਛਾ।
ਤੇ ਮੈਂ ਉੱਤੇ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰੂੰਗਾ, ਕੇਜਰੀਵਾਲ ਜੀ ਨੂੰ ਵੀ ਕਰੂੰਗਾ ਵੀ ਤੁਸੀਂ ਕਿਰਪਾ ਕਰਕੇ ਇਹਦਾ ਸਰਵੇ ਕਰਾ ਕੇ ਟਿਕਟ ਦਿਓ ਕਿ ਚੰਗੇ ਬੰਦੇ ਨੂੰ।
ਹੂੰ
ਚਾਹੇ ਜੇ ਮੈਂ ਵੀ ਨਹੀਂ ਸਰਵੇ ਹੋਇਆ ਤਾਂ ਮੈਨੂੰ ਵੀ ਨਾ ਦਿਓ।
ਬਿਲਕੁਲ।
ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ, ਮੈਨੂੰ ਤਾਂ ਕੰਮ ਦਾ ਸ਼ੌਂਕ ਹੈ ਤੇ ਕੰਮ ਕਰਾਉਣ ਦਾ ਸ਼ੌਂਕ ਹੈ।
ਹੂੰ ਹੂੰ
ਤੇ ਮੈਂ ਲੋਕਾਂ ਵਾਸਤੇ, ਮੇਰਾ ਭਰਾ ਵੀ ਲੋਕਾਂ ਵਾਸਤੇ ਕੰਮ ਕਹਿਣ ਜਾਂਦਾ ਸੀ ਇਹਨਾਂ ਨੂੰ, ਇਹਨਾਂ ਨੂੰ ਉਹ ਚੰਗਾ ਨਹੀਂ ਲੱਗਦਾ।
ਹੂੰ
ਤੇ ਚੰਗਾ ਇਹਨਾਂ ਨੂੰ ਮੈਨੂੰ ਪਤਾ ਅੱਜ ਮੈਂ ਵੀ ਨਹੀਂ ਲੱਗਦਾ ਪਿਆ ਜਿਨ੍ਹਾਂ ਦੇ ਵਾਸਤੇ ਇਹ ਗੱਲ ਕਰਨੀ ਆ।
ਹੂੰ ਬਿਲਕੁਲ।
ਮੇਰੀ ਵੱਲੋਂ ਵੇਖੋ ਸਾਰੇ ਟਿਕਟ ਮੰਗਣ, ਠੀਕ ਹੈ ਨਹੀਂ, ਇੱਕ ਲੱਖ ਸੱਠ ਸੱਤਰ ਵੋਟ ਆ, ਸਾਰਾ ਜਾ ਕੇ ਅਪਲਾਈ ਕਰ ਦੇਣਾ।
ਹੂੰ ਹੂੰ
ਜਿਹਨੂੰ ਵਾਹਿਗੁਰੂ ਨੇ ਦੇਣੀ ਹੈ, ਕਿਰਪਾ ਕਰਨੀ ਹੈ, ਉਹਨੂੰ ਇੱਕ ਨੂੰ ਟਿਕਟ ਮਿਲਣੀ ਹੈ। ਕਿਹੜੀ ਰੋਡਵੇਜ ਦੀ ਬੱਸ ਦੀ ਟਿਕਟ ਆ ਵੀ ਤਰਨਤਾਰਨ ਤੋਂ ਅਟਾਰੀ ਦੀ ਟਿਕਟ ਲੈ ਲਓ।
ਬਿਲਕੁਲ।
ਇਹ ਤੇ ਜਿਹਨੇ ਕੰਮ ਕੀਤੇ ਆ ਜਾਂ ਲੋਕਾਂ 'ਚ ਵਿਚਰਦਾ ਜਾਂ ਲੋਕਾਂ ਦੇ ਦੁੱਖ ਸੁੱਖ 'ਚ ਭਾਗ ਲੈਂਦਾ, ਉਹਨੂੰ ਟਿਕਟ ਮਿਲਣੀ ਚਾਹੀਦੀ ਆ। ਜਦ ਕਿ ਜਿਹੜੇ ਕਈ ਬੰਦੇ ਆਏ ਆ ਸਾਡੇ ਇੱਥੇ, ਮੈਨੂੰ ਪਤਾ ਸਾਰਿਆਂ ਬਾਰੇ, ਛੇ ਛੇ ਮਹੀਨੇ ਪਹਿਲਾਂ ਆਏ ਆ ਜੀ। ਕਿਸੇ ਦੀ ਕੋਈ ਭੈਣ ਭਰਾ ਦੀ ਰਿਸ਼ਤੇਦਾਰੀ ਹੋਊਗੀ ਜੀ, ਮੇਰੀ ਮੇਰੀ ਇੰਦਰਾ ਗਾਂਧੀ ਨਾਲ ਦੋਸਤੀ ਸੀ, ਮੇਰੀ ਰਾਹੁਲ ਗਾਂਧੀ ਨਾਲ ਦੋਸਤੀ ਆ, ਮੇਰੀ ਫਲਾਣੇ ਨਾਲ ਰਿਸ਼ਤੇਦਾਰੀ ਆ, ਕੋਈ ਆਂਦਾ ਮੇਰੀ ਫਲਾਣੇ ਨਾਲ, ਕੋਈ ਆਂਦਾ ਭਗਵੰਤ ਮਾਨ ਨਾਲ ਰਿਸ਼ਤੇਦਾਰੀ ਆ, ਕੋਈ ਆਂਦਾ ਜੀ ਮੇਰੀ ਉਹ ਤੇ ਜਾਖੜ ਜੀ ਨਾਲ ਰਿਸ਼ਤੇਦਾਰੀ ਆ।
ਹੂੰ
ਜੇ ਇਦਾਂ ਟਿਕਟਾਂ ਮਿਲਣ ਲੱਗ ਜਾਣ, ਮੇਰੇ ਹਿਸਾਬ ਨਾਲ ਫਿਰ ਮੈਂ ਤੇ ਇਹ ਕਹਿਣਾ ਵੀ ਪਹਿਲਾਂ ਰਿਸ਼ਤੇਦਾਰੀ ਬਣਾਵੇ ਤੇ ਫੇਰ ਹੀ ਟਿਕਟ ਲਵੇ, ਹਨਾ ਜੀ।
ਹੂੰ ਹੂੰ
ਵੇਖੋ ਕੰਮ, ਮੈਂ ਪਾਰਟੀ ਨੂੰ ਬੇਨਤੀ ਕਰੂੰਗਾ, ਇੱਥੇ ਤੁਸੀਂ ਮੈਰਿਟ, ਜੇ ਤੁਸੀਂ ਨੌਕਰੀਆਂ ਦਿੱਤੀਆਂ ਨਾ, ਨੌਕਰੀਆਂ ਦਿੱਤੀਆਂ ਤੇ ਮੈਰਿਟ ਨਾਲ ਦਿੱਤੀਆਂ ਨਾ, ਕਿਸੇ ਕੋਲ ਰਿਸ਼ਵਤ ਨਹੀਂ ਲਈ।
ਹੂੰ ਹੂੰ। ਬਿਲਕੁਲ।
ਇੱਥੇ ਵੀ ਮੈਰਿਟ ਵੇਖੀ ਜਾਵੇ ਵੀ ਇਹ ਕਿਹੜਾ ਬੰਦਾ ਕੋਈ ਦਸ ਸਾਲ ਤੋਂ ਜਾਂ ਪੰਦਰਾਂ ਸਾਲ ਤੋਂ ਜਾਂ ਤੀਹ ਸਾਲ ਤੋਂ ਜਾਂ ਕਿੰਨੀ ਸੇਵਾ ਕੀਤੀ ਹੈ।
ਹੂੰ ਹੂੰ
ਨਾ ਕਰੋਨਾ ਦੇ ਵਿੱਚ ਭਾਜੀ ਕੋਈ ਬੰਦੇ ਨੂੰ ਹੱਥ ਮਿਲਾਏ ਖੁਸ਼ ਨਹੀਂ।
ਬਿਲਕੁਲ।
ਤੇ ਮੈਂ ਤੇ ਮੇਰੇ ਭਰਾ ਨੇ ਇੱਥੇ ਪੈਂਹਠ ਲੱਖ ਰੁਪਈਆ ਲਾਇਆ ਆਪਣੀ ਜੇਬ ਚੋਂ ਔਰ ਘਰ ਘਰ ਰਾਸ਼ਨ ਪਹੁੰਚਾਇਆ ਜੀ ਔਰ ਮੈਡੀਕਲ ਸਹੂਲਤ ਪਹੁੰਚਾਈ ਲੋਕਾਂ ਨੂੰ।
ਹੂੰ ਹੂੰ ਹੂੰ।
ਬਹੁਤ ਟਾਈਮ ਔਖਾ ਸੀ ਉਸ ਭੈਣ ਭਰਾਵਾਂ ਦਾ, ਵੇਖੋ ਰੋਟੀ ਵੀ ਅੱਥਰ ਹੋਈ ਸੀ।
ਬਿਲਕੁਲ ਜੀ।
ਤੇ ਵੇਖੋ ਮੈਂ ਕਿਸੇ ਦੇ ਅੱਜ ਤੱਕ ਨਹੀਂ ਕੋਈ ਅਹਿਸਾਨ ਕੀਤਾ, ਕਿਉਂਕਿ ਜਦੋਂ ਸੇਵਾ ਭਾਵਨਾ ਜਿਹੜਾ ਕੰਮ ਕਰੋ, ਇੱਕ ਇੱਕ ਹੱਥ ਨੂੰ ਦੇ ਦਿਓ, ਦੂਜੇ ਹੱਥ ਨੂੰ ਪਤਾ ਨਾ ਲੱਗੇ।
ਹੂੰ ਬਿਲਕੁਲ ਜੀ।
ਇਹ ਦੇ ਕੇ ਦੋ ਚਾਰ ਦਸ ਹਜ਼ਾਰ ਰੁਪਈਆ ਤੇ ਫੋਟੋਆਂ ਲਵਾਉਣ ਤੁਰ ਪੈਂਦੇ ਲੋਕ।
ਹੂੰ।
ਮੈਂ ਨਹੀਂ ਕਦੀ ਲਵਾਈ, ਨਾ ਮੈਂ ਲਵਾਈ, ਨਾ ਕਦੀ ਮੇਰੇ ਭਰਾ ਨੇ ਲਵਾਈ ਤੇ ਨਾ ਲਵਾਵਾਂਗੇ।
ਅ, ਮੋਨੂ ਜੀ, ਹਾਈ ਕਮਾਂਡ ਡਾਕਟਰ ਸੋਹਲ ਦੇ ਪਰਿਵਾਰ ਨੂੰ ਟਿਕਟ ਦਿੰਦੀ ਹੈ ਜਾਂ ਤੁਹਾਨੂੰ ਟਿਕਟ ਮਿਲਦੀ ਹੈ, ਅਗਰ ਜੇ ਕਿਸੇ ਅਦਰ ਨੂੰ ਟਿਕਟ ਮਿਲ ਜਾਂਦੀ ਹੈ, ਕਿਉਂਕਿ ਇੱਥੋਂ ਤੱਕ ਤੇ ਅ, ਚਰਚੇ ਹੁੰਦੇ ਪਏ ਨੇ ਕਿ ਹਰਮੀਤ ਸਿੰਘ ਸੰਧੂ ਵੀ ਆਮ ਆਦਮੀ ਪਾਰਟੀ ਦੇ ਵਿੱਚ ਅ, ਆ ਰਹੇ ਨੇ, ਕਿ ਟਿਕਟ ਉਹਨਾਂ ਨੂੰ ਮਿਲ- ਮਿਲੇਗੀ। ਅਗਰ ਜੇ ਅ, ਪਰਿਵਾਰ ਨੂੰ ਨਹੀਂ ਮਿਲਦੀ ਜਾਂ ਤੁਹਾਨੂੰ ਨਹੀਂ ਮਿਲਦੀ, ਤੀਜੇ ਜਾਂ ਚੌਥੇ ਬੰਦੇ ਨੂੰ ਮਿਲ ਜਾਂਦੀ ਹੈ, ਕੀ ਪਾਰਟੀ ਦੇ ਵਿੱਚ ਬਗਾਵਤ ਹੋਵੇਗੀ? ਤੁਸੀਂ ਵਿਰੋਧ ਕਰੋਗੇ ਜਾਂ ਉਹਨਾਂ ਦੀ ਹਮਾਇਤ ਕਰੋਗੇ?
ਵੇਖੋ ਜੀ, ਪਹਿਲਾਂ ਤੇ ਜਿਹੜਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨੂੰ ਵਿਆਹ ਵਾਲਾ ਸੂਟ ਤਾਂ ਕਿਸੇ ਨੇ ਲੈਣਾ ਹੀ ਨਹੀਂ।
ਹੂੰ
ਐਵੇਂ ਲੋਕਾਂ ਨੇ ਕਹਿ ਹੀ ਜਾਂਦੇ ਆ ਦੋ ਚਾਰ ਭੈਣ ਭਰਾ ਵੀ ਆ ਗਿਆ ਜੀ, ਆ ਗਿਆ, ਕੀ ਗੱਬਰ ਸਿੰਘ ਆ ਗਿਆ ਜੀ?
ਹੂੰ
ਕੋਈ ਆ ਜਾਊਗਾ ਤਾਂ ਫਿਰ ਕੀ ਹੋਊਗਾ? ਠੋਕ ਕੇ ਵਿਰੋਧਤਾ ਕਰਾਂਗੇ ਹਰਮੀਤ ਸਿੰਘ ਦੀ।
ਹੂੰ
ਜੇ ਅਸੀਂ ਉਹਨੂੰ ਅਹ, ਜਿਤਾਉਣਾ ਚਾਹੁੰਦੇ, ਹਰਾਉਣਾ ਵੀ ਜਾਣਦੇ ਆ।
ਹੂੰ
ਬਾਕੀ ਵੇਖੋ ਸਾਡੀ ਪਾਰਟੀ 'ਚ ਨਹੀਂ ਥਾਂ ਹੈਗੀ, ਇਹ ਮੈਨੂੰ ਪਤਾ ਵਾ ਨਾ। ਸਾਡੀ ਕ੍ਰਾਈਟੇਰੀਆ ਬੜਾ ਸਖਤ ਹੈ ਸਾਡੀ ਪਾਰਟੀ ਦਾ, ਨਾ ਕਿਸੇ ਨੇ ਲੈਣਾ।
ਹੂੰ
ਐਵੇਂ ਅਫਵਾਹਾਂ, ਫੇਕ ਨਿਊਜ਼ ਸੀ ਇਹ ਤੇ।
ਹੂੰ
ਜੇ ਉਹਨੇ ਇਹ ਗੱਲਾਂ ਚੱਲਣ ਦੀਆਂ ਤੇ ਉਹ ਆ ਕੇ ਬਾਈਟ ਦਿੰਦੇ ਵੀ ਮੈਂ ਅਕਾਲੀ ਦਲ ਦਾ ਹੈਗਾ ਜਾਂ ਨਹੀਂ ਹੈਗਾ ਜਾਂ ਕੀ ਹੈ, ਮੈਂ ਜਾ ਰਿਹਾ ਜਾਂ ਆ ਰਿਹਾ।
ਹੂੰ
ਐਵੇਂ ਲੋਕਾਂ ਨੂੰ ਬੇਵਕੂਫ ਬਣਾਇਆ, ਸਾਡੇ ਭੈਣ ਭਰਾ ਐਵੇਂ ਪਰੇਸ਼ਾਨ ਹੋਈ ਜਾਂਦੇ। ਕੋਈ ਘਬਰਾਉਣ ਦੀ ਲੋੜ ਨਹੀਂ। ਬਾਕੀ ਰਹੀ ਵੀ ਕਿਹਨੂੰ ਟਿਕਟ ਮਿਲਦੀ ਹੈ, ਵੇਖੋ ਜੀ ਡਾਕਟਰ ਸਾਹਿਬ ਦੀ ਵਾਈਫ ਨੂੰ ਮਿਲਦੀ, ਠੋਕ ਕੇ ਮਦਦ ਕਰਾਂਗੇ।
ਹੂੰ
ਜੇ ਪਾਰਟੀ ਨੂੰ ਮੇਰੇ ਨਾਲੋਂ ਕੋਈ ਚੰਗਾ ਕੈਂਡੀਡੇਟ ਲੱਗਦਾ ਤੇ ਉਹਦੀ ਵੀ ਹਮਾਇਤ ਕਰੂੰਗਾ ਮੈਂ।
ਹੂੰ ਹੂੰ
ਇਹ 'ਚ ਕੋਈ ਗੱਲ ਨਹੀਂ, ਮੈਂ ਪਾਰਟੀ ਤੋਂ ਬਾਹਰ ਥੋੜਾ ਹੈਗਾ ਵਾਂ।
ਠੀਕ ਹੈ।
ਜੇ ਕਸ਼ਮੀਰ ਸਿੰਘ ਹੁਣਾਂ ਨੂੰ ਆਪਾਂ ਜਿਤਾਇਆ, ਤੀਹ ਚਾਲੀ ਹਜ਼ਾਰ ਵੋਟ ਪਾਈ ਭਾਜੀ ਇੱਥੋਂ।
ਹੂੰ ਹੂੰ
ਔਰ ਜੇ ਆਪਣੇ ਭੁੱਲਰ ਸਾਹਿਬ ਮੰਤਰੀ ਜੀ ਖਲੋਤੇ, ਉਹਨਾਂ ਦੀ ਠੋਕ ਕੇ ਮਤ ਕੀਤੀ, ਤੁਸੀਂ ਵੀ ਆਉਂਦੇ ਰਹੇ ਸਾਰੇ ਭੈਣ ਭਰਾ, ਔਰ ਮੇਰੇ ਹੀ ਪਿੰਡ ਜਿੱਤੇ।
ਹੂੰ ਬਿਲਕੁਲ।
ਜਾ ਕੇ ਭੁੱਲਰ ਸਾਹਿਬ ਜੂੰਦੇ ਜਾ ਕੇ ਤੇ ਉਹਨੂੰ ਪੁੱਛ ਲਓ ਵੀ ਮੋਨੂ ਦੇ ਵਿੱਚ ਕੋਈ ਕਮੀ ਹੀ।
ਹੂੰ ਹੂੰ
ਮੈਂ ਉਦੋਂ ਭਰਾ ਦੇ ਜਾਣ ਤੋਂ ਬਾਅਦ ਮੈਂ ਵੋਟਾਂ ਪਾਈਆਂ ਭਾਜੀ, ਫਿਰ ਉਸ ਤੋਂ ਬਾਅਦ ਮੈਂ ਇਲੈਕਸ਼ਨਾਂ ਲੜੀਆਂ।
ਹੂੰ ਹੂੰ
ਮੈਂ ਉਦੋਂ ਇਕੱਲਾ ਸੀ, ਮੈਂ ਫੇਰ ਵੀ ਸਰਪੰਚੀਆਂ ਵੀ ਲੜੀਆਂ, ਐਮਪੀ ਦੀ ਇਲੈਕਸ਼ਨ ਵੀ ਲੜੀ, ਹੋਰ ਵੀ ਇਲੈਕਸ਼ਨਾਂ 'ਚ ਭਾਗ ਲਿਆ ਭਾਜੀ। ਤੁਹਾਡੇ ਤਰਨ ਤਾਰਨ ਵੀ ਭਾਗ ਲਿਆ ਇਲੈਕਸ਼ਨ 'ਚ, ਜਿਹੜੇ ਕੋਈ ਦੋ ਚਾਰ ਭੈਣ ਭਰਾ ਹੈਗੇ ਸੀ ਮੰਦਰ ਕਰਦੇ, ਸਾਰਿਆਂ ਦੀ ਮਦਦ ਕਰਕੇ ਆਇਆ।
ਹੂੰ ਹੂੰ ਹੂੰ
ਆਪਣੀ ਪਾਰਟੀ ਦੀ ਕੀਤੀ, ਪਰ ਪਾਰਟੀ ਤੋਂ ਬਾਹਰ ਨਹੀਂ ਗਿਆ।
ਹੂੰ
ਮੈਂ ਤਾਂ ਇਹੋ ਬੇਨਤੀ ਕਰੂੰਗਾ ਵੀ ਜੇ ਡਾਕਟਰ ਕਸ਼ਮੀਰ ਸਿੰਘ ਦੀ ਵਾਈਫ ਨੂੰ ਮਿਲੇ ਟਿਕਟ ਤੇ ਅਸੀਂ ਠੋਕ ਕੇ ਮਦਦ ਕਰਾਂਗੇ।
ਹੂੰ
ਜੇ ਪਾਰਟੀ ਮੇਰੇ ਤੇ ਕਿਰਪਾ ਕਰੇ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਸਾਡੇ ਤੇ, ਫਿਰ ਕੰਮ ਵੀ ਕਰਕੇ ਦਿਖਾਵਾਂਗੇ।
ਹੂੰ
ਫਿਰ ਤੁਹਾਨੂੰ ਦੂਸਰੀ ਵਾਰੀ ਤੁਸੀਂ ਮੇਰੀ ਬਾਈਟ ਨਹੀਂ ਕਰਨਾ ਹੋਗੇ, ਤੁਸੀਂ ਆਪ ਰੋਜ਼ ਬੋਲਿਆ ਕਰੋਗੇ ਵੀ ਇਹਨਾਂ ਨੇ ਕੰਮ ਬਹੁਤ ਵਧੀਆ ਕਰਨ ਦਾ ਯਾਰ।
ਹੂੰ
ਇਹ ਕੀ ਮਤਲਬ ਹੈ, ਇੱਕ ਵਾਰੀ ਤੁਸੀਂ ਵੋਟ ਲਓ ਸਵਾਦ ਤੇ ਤਾਂ ਦੂਜੀ ਵਾਰੀ ਵੋਟ ਨਾ ਮੰਗਣ ਜਾਓ।
ਹੂੰ
ਅਸੀਂ ਭਾਜੀ ਵੇਖੋ ਕੰਮ ਕਰਦੇ ਆ ਨਾ, ਮੈਂ ਪੰਜ ਸਾਲ ਦੇ ਵਿੱਚੋਂ ਮਾਣ ਨਹੀਂ ਕਰਦਾ ਕੋਈ, ਇੱਕ ਦੋ ਮਹੀਨੇ ਭਾਵੇਂ ਮੈਂ ਇੱਧਰ ਉੱਧਰ ਚੱਲ ਜਾ, ਨਹੀਂ ਤਾਂ ਮੈਂ ਪੰਜ ਸਾਲ ਦੀ ਪੰਜ ਸਾਲ ਹਾਜ਼ਰੀ ਤਿੰਨ ਸੌ ਪੈਂਹਠ ਦਿਨ ਮੇਰੇ ਇੱਥੇ ਹੁੰਦੇ ਆ।
ਹੂੰ
ਤੇ ਜੀ ਇਹ ਤਿੰਨ ਸੌ ਪੈਂਹਠ ਦਿਨ ਚ ਮੈਨੂੰ ਇਹਨਾਂ ਇਹ ਦੱਸਣ ਵੀ ਦਫ਼ਤਰ ਕਿੱਥੇ ਸਾਰੇ ਭੈਣ ਭਰਾਵਾਂ ਦਾ। ਉਹ ਭਰਾ ਜੀ ਇਹ ਤੇ ਦੱਸ ਦਿਓ ਇਹਨਾਂ ਦਾ ਘਰ ਕਿੱਥੇ ਆ ਕਈਆਂ ਦਾ, ਮੈਨੂੰ ਤਾਂ ਘਰ ਵੀ ਨਹੀਂ ਕਈਆਂ ਦਾ ਪਤਾ।
ਹੂੰ
ਤੇ ਮੇਰਾ ਘਰ ਵੀ ਇੱਥੇ, ਮੇਰਾ ਦਫ਼ਤਰ ਵੀ ਇੱਥੇ, ਜੰਮੇ ਪਲੇ ਵੀ ਇੱਥੇ ਭਾਜੀ। ਚੌਵੀ ਘੰਟੇ ਮੇਰਾ ਘਰ ਖੁੱਲ੍ਹਾ ਵਾ ਇਸ ਭੈਣ ਭਰਾਵਾਂ ਲਈ, ਚਾਹੇ ਕਿਸੇ ਪਾਰਟੀ ਦਾ ਆਵੇ, ਮੈਂ ਪੁੱਛੂੰਗਾ ਤਾਂ ਫੇਰ ਗੱਲ ਕਰੇ।
ਮੋਨੂ ਜੀ, ਕੁਝ ਬੰਦੇ ਹੈਗੇ ਨੇ ਜਿਹੜੇ ਪਹਿਲਾਂ ਤੁਹਾਡੇ ਨਾਲ ਰਹਿੰਦੇ ਸੀ ਤੇ ਹੁਣ ਉਹ ਵੱਖਰਾ ਇੱਕ ਗਰੁੱਪ ਬਣਾ ਕੇ ਟਿਕਟ ਵੀ ਲੜਨ ਨੂੰ ਉਹ ਤਿਆਰ ਹੋ ਗਏ ਨੇ। ਕਿਹੜੀ ਇਹੋ ਜਿਹੀਆਂ ਗੱਲਾਂ ਹੋਈਆਂ ਸੀ ਜਿਹੜੀਆਂ ਤੁਹਾਡੇ ਨਾਲ ਉਹ ਨਾਰਾਜ਼ ਹੋ ਗਏ?
ਵੇਖੋ ਭਰਾ ਜੀ, ਜਿੰਨੇ ਇਲੈਕਸ਼ਨ ਲੜਨੀ ਜੀ ਸਦਕੇ ਮੈਦਾਨ ਚ ਆਵੇ, ਜੇ ਨਹੀਂ ਨਾ ਟਿਕਟ ਮਿਲਦੀ, ਮੇਰੀ ਗੱਲ ਕੈਮਰੇ ਤੇ ਸੁਣਦੇ ਤੁਸੀਂ ਸਾਰੇ ਭੈਣ ਭਰਾ, ਤੇ ਆਜ਼ਾਦ ਜ਼ਰੂਰ ਲੜਿਓ ਟਿਕਟ।
ਹੂੰ ਹੂੰ
ਮਜ਼ਾ ਤਾਂ ਹੀ ਆਉਂਦਾ ਵੀ ਪਤਾ ਲੱਗਦਾ ਬੰਦੇ ਨੂੰ ਵੀ ਸਾਡੇ 'ਚ ਕੁਆਲਿਟੀ ਕੀ ਆ।
ਬਿਲਕੁਲ।
ਠੀਕ ਹੈ ਨਾ ਜੀ, ਅਸੀਂ ਸਾਰੇ ਇਹ ਘੋਲ ਕੀਤੇ ਆ, ਆਜ਼ਾਦ ਵੀ ਲੜੇ ਆ, ਲੜਾਈਆਂ ਵੀ ਇਲੈਕਸ਼ਨਾਂ। ਜੇ ਹੁਣ ਕੋਈ ਖਲੋਤਾ ਨਾ ਭੈਣ ਭਰਾ ਤੇ ਟਿਕਟ ਜ਼ਰੂਰ ਲੜਨ ਭੈਣ ਭਰਾ ਕੋਈ, ਪਤਾ ਫੇਰ ਲੱਗਣਾ ਵੀ ਸਾਡੇ ਇਹ ਨਾ ਹੋਵੇ ਨੀਟੂ ਸ਼ਟਰ ਸ਼ਟਰ ਵਾਲੇ ਦਾ ਹਾਲ ਹੋਵੇ ਵੀ ਤਿੰਨ ਸੌ ਬਾਰਾਂ ਤੇਰਾਂ ਨਿਕਲਣਾ ਜਾਂ ਅੱਠ ਦਸ ਨਿਕਲਣਾ।
ਹੂੰ ਅੱਛਾ।
ਹਾਂ,
ਹਾਈ ਕਮਾਂਡ ਭਰੋਸਾ ਜਤਾਉਂਦੀ ਹੈ ਮੋਨੂ ਦੇ ਉੱਤੇ, ਟਿਕਟ ਦੇ ਦਿੰਦੀ ਹੈ, ਤੇ ਫਿਰ ਮੋਨੂ ਦਾ ਕਿਹਦੇ ਨਾਲ ਮੁਕਾਬਲਾ ਅਹਿਮ ਰਹੇਗਾ?
ਮੇਰਾ ਆਪਣੇ ਆਪ ਨਾਲ ਹੀ ਮੁਕਾਬਲਾ ਭਾਜੀ।
ਅੱਛਾ।
ਮੈਂ ਕਿੰਨਾ ਕੁ ਹੋਰ ਬੈਟਰ ਕਰ ਸਕਦਾ ਭੈਣ ਭਰਾਵਾਂ ਲਈ, ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਮੈਂ ਚਰਨਾਂ ਦੀ ਧੂੜ ਹਾਂ ਭੈਣ ਭਰਾਵਾਂ ਦੀ। ਮੈਂ ਆਪਣੇ ਆਪ 'ਚ ਜੇ ਕੋਈ ਕਮੀ ਹੋਣਗੀ ਉਹਨੂੰ ਵਧੀਆ ਕਰੂੰਗਾ ਤੇ ਮੈਂ ਨਮ ਲੋਕਾਂ ਦੇ ਚਰਨਾਂ 'ਚ ਰਹਿ ਕੇ ਲੋਕਾਂ ਦੀ ਪੂਰੀ ਸੇਵਾ ਕਰੂੰਗਾ।
ਹੂੰ ਹੂੰ
ਜੋ ਭੈਣ ਭਰਾ ਕਹਿਣਗੇ ਉਸੇ ਤਰੀਕੇ ਹਲਕਾ ਚੱਲੂਗਾ।
ਲਾਸਟ ਦੇ ਵਿੱਚ, ਕਿਉਂਕਿ ਤੁਹਾਡੀ ਜਿਹੜੀ ਆ ਸਾਰੀ ਬਾਰਡਰ ਬੈਲਟ ਹੈ ਤੇ ਬਾਰਡਰ ਦੇ ਨਾਲ ਲੱਗਦੇ ਸਾਰੇ ਪਿੰਡ ਨੇ, ਉਹਨਾਂ ਨੂੰ ਕੀ ਮੈਸੇਜ ਰਹੇਗਾ?
ਵੇਖੋ ਜੀ, ਮੈਂ ਕਹਿੰਦਾ ਵੀ ਸ਼ਹਿਰ ਤਰਨ ਤਾਰਨ ਗੁਰੂ ਅਰਜਨ ਦੇਵ ਦੀ ਨਗਰੀ ਆ। ਅਸੀਂ ਤੇ ਐਵੇਂ ਵੀ ਵਿੱਥਾਂ ਪਾਈਆਂ ਵੀ ਉਹ ਸ਼ਹਿਰ ਹੈ ਤੇ ਪਿੰਡ ਆ। ਹੁਣ ਪਿੰਡ ਵੀ ਸਾਡੇ ਸ਼ਹਿਰਾਂ ਵਰਗੇ ਹੀ ਆ ਭਾਜੀ। ਜ਼ਰੂਰ ਸਾਡੇ ਲਾਗੇ ਗੁਆਂਢੀ ਮੁਲਕ ਸਾਡਾ ਮਾੜਾ ਵਾ, ਇਹ ਨਸ਼ੇ ਦਾ ਕੋਹੜ ਜ਼ਰੂਰ ਖਤਮ ਕਰਾਂਗੇ ਭਾਜੀ, ਜਿੱਥੋਂ ਸਾਡੀ ਪੀੜ੍ਹੀ ਚੱਲਣੀ, ਜਿਨ੍ਹਾਂ ਨੇ ਸਾਨੂੰ ਵੇਖਣਾ।
ਅੱਛਾ
ਹਸਪੀਟਲਾਂ 'ਚ ਕਮੀਆਂ ਹੋਣਗੀਆਂ, ਉਹ ਸੁਧਾਰਾਂਗੇ। ਸਕੂਲਾਂ ਦੀਆਂ ਕਮੀਆਂ ਹੋਣਗੀਆਂ, ਉਹ ਸੁਧਾਰਾਂਗੇ। ਜਿਹੜੀ ਜਿਹੜੀ ਵੀ ਕਿਸੇ ਪਿੰਡ ਦੀ ਕੋਈ ਡਿਮਾਂਡ ਹੋਊਗੀ ਨਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਮੈਂ ਡਾਕਟਰ ਸਾਹਿਬ ਦੀ ਕੰਪੇਨ ਕਰਦੇ ਹਾਂ ਅਗਨੀਹੋਤਰੀ ਜੀ, ਤੇ ਮੈਨੂੰ ਸਾਰੇ ਭੈਣ ਭਰਾ ਆ ਕੇ ਫੜਾਉਂਦੇ ਸੀ ਫਾਈਲਾਂ ਵੀ ਆਹ ਸਾਡੇ ਪਿੰਡ ਦੀਆਂ ਡਿਮਾਂਡਾਂ, ਆਹ ਡਿਮਾਂਡਾਂ, ਤੇ ਮੈਂ ਸਾਰੀਆਂ ਇਕੱਠੀਆਂ ਕਰਕੇ ਤੇ ਗੱਡੀ 'ਚ ਰੱਖੀ ਜਾਂਦਾ ਵੀ ਜਦੋਂ ਐਮਐਲਏ ਸਾਹਿਬ ਬਣਨਗੇ ਤੇ ਫਿਰ ਉਹ ਪਿੰਡ ਦੀ ਦਊਂਗਾ ਡਿਮਾਂਡ।
ਅੱਛਾ
ਪਰ ਜਦੋਂ ਮੈਂ ਡਿਮਾਂਡਾਂ ਫੜਾਤੀਆਂ, ਜਦੋਂ ਬਣ ਗਏ, ਅਸੀਂ ਸਹੁੰ ਖਾ ਗਏ, ਉਸ ਤੋਂ ਬਾਅਦ ਭਾਜੀ ਉਹ ਡਿਮਾਂਡਾਂ ਅੱਜ ਤੱਕ ਉਹਨਾਂ ਦੀ ਗੱਡੀ 'ਚ ਹੀ ਰੁਲਦੀਆਂ ਜੀ। ਜਿਹੜਾ ਜਿਹੜਾ ਪਿੰਡ ਮੈਨੂੰ ਦਊਗਾ ਡਿਮਾਂਡ, ਮੇਰੀ ਪਹਿਲ ਹੋ ਗਈ ਪਹਿਲਾਂ ਉਸ ਡਿਮਾਂਡ ਨੂੰ ਪੂਰੀ ਕਰਾਂ, ਕਿਉਂਕਿ ਉਹਨਾਂ ਨੇ ਸਾਡੇ ਨੂੰ ਵੋਟਾਂ ਪਾਈਆਂ ਔਰ ਸਾਨੂੰ ਵਿਚਾਰਿਆਂ ਨੇ ਮੈਨੂੰ ਆਪਣੇ ਪਿੰਡ ਦੀ ਸਮੱਸਿਆ ਬਾਰੇ ਦੱਸਿਆ। ਉਹ ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਠੀਕ ਹੈ।
ਪਹਿਲਾਂ ਪੰਜ ਪਿੰਡ, ਫਿਰ ਪੰਜ ਪੰਜ, ਇੱਕਦਮ ਤੇ ਵੇਖੋ ਸਾਰਾ ਕੁਝ ਨਹੀਂ ਠੀਕ ਹੋਣਾ।
ਬਿਲਕੁਲ
ਪਰ ਮੈਂ ਚਾਹੁੰਦਾ ਵੀ ਜਿਹੜਾ ਜਿਹੜਾ ਕਿਸੇ ਪਿੰਡ ਨੂੰ ਕੋਈ ਪ੍ਰੋਬਲਮ ਹੈ, ਸਭ ਤੋਂ ਵੱਡੀ ਭਾਜੀ ਸਮੱਸਿਆ ਸਾਡੇ ਆਟਾ ਦਾਲ ਦੀ ਬਹੁਤ ਚੱਲਣ ਦੀ। ਕਾਰਡ ਬੜੇ ਕੱਟੇ ਗਏ, ਕੇਵਾਈਸੀ ਸਰਕਾਰ ਨੇ ਕਰਤੀ, ਉਹ ਕੇਵਾਈਸੀ ਨਾਲ ਕਾਰਡ ਕੱਟੇ ਗਏ। ਰੋਟੀ ਪਾਣੀ ਤੋਂ ਨਾ ਭੁੱਖਾ ਮਰੇ ਕੋਈ ਭੈਣ ਭਰਾ। ਹੋਰ ਵੀ ਬੜੀਆਂ ਸਮੱਸਿਆ ਨਿੱਕੀਆਂ ਨਿੱਕੀਆਂ ਲੋਕਾਂ ਦੀਆਂ, ਉਹ ਤੇ ਮੈਨੂੰ ਪਤਾ, ਮੈਂ ਚੌਵੀ ਘੰਟੇ ਇੱਥੇ ਭੈਣ ਭਰਾਵਾਂ ਦੇ ਕੰਮ ਕਰਦਾ। ਉਹ ਮੈਂ ਆਟੋਮੈਟਿਕਲ ਟੀਮਾਂ ਹੀ ਬਣਾ ਦੇਣੀਆਂ, ਇੰਨੀਆਂ ਕਿ ਟੀਮਾਂ ਬਣਾ ਦੇਣੀਆਂ ਭਾਜੀ। ਮੇਰੇ ਬਹੁਤ ਵੱਡੇ ਦਫ਼ਤਰ ਨੇ, ਮੈਂ ਹਰ ਪਿੰਡ ਦਾ ਵੱਖਰਾ ਬੂਥ ਲਾ ਦੇਣਾ ਆਪਣੇ ਦਫ਼ਤਰ 'ਚ ਵੀ ਇਹ ਸੌ ਤੇ ਸੌ ਹੀ ਬੂਥ ਬਣਾ ਦੇਣਾ।
ਠੀਕ ਹੈ ਠੀਕ ਹੈ।
ਤੇ ਹਰ ਪਿੰਡ ਉੱਥੇ ਜਾਵੇ, ਉਹ ਆਪਣੀ ਸਮੱਸਿਆ ਦੇਵੇ, ਉਹਨੂੰ ਸ਼ਾਮ ਨੂੰ ਰਿਪਲਾਈ ਮਿਲੂਗਾ ਵੀ ਹੋ ਗਿਆ ਭਾਜੀ ਕੰਮ, ਆਉਣ ਦੀ ਲੋੜ ਨਹੀਂ।
ਠੀਕ ਹੈ।
ਹਾਂਜੀ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਇਹ ਸਨ ਮੋਨੂੰ ਚੀਮਾ ਜੀ, ਜਿਨ੍ਹਾਂ ਨੇ ਲਾਸਟ ਦੇ ਵਿੱਚ ਇੱਕ ਗੱਲ ਬਹੁਤ ਵਧੀਆ ਆਖੀ ਹੈ ਕਿ ਜਿਹੜੇ ਅ, ਇਹਨਾਂ ਦੇ ਨਾਲੋਂ ਅਲੱਗ ਹੋਏ ਨੇ, ਉਹਨਾਂ ਨੂੰ ਇੱਕ ਮੈਸੇਜ ਵਧੀਆ ਦਿੱਤਾ ਹੈ, ਚੋਣ ਲੜਿਓ ਜ਼ਰੂਰ, ਚਾਹੇ ਆਜ਼ਾਦ ਹੀ ਚੋਣ ਲੜਿਓ, ਮਜ਼ਾ ਆਵੇਗਾ ਚੋਣ ਲੜਨ ਦਾ। ਸੋ ਇਹ ਇੱਥੇ ਇੱਕ ਗੱਲ ਵੇਖਣ ਵਾਲੀ ਹੋਵੇਗੀ, ਉਹਨਾਂ ਨੇ ਇਹ ਵੀ ਗੱਲ ਕਿਹਾ ਹੈ ਕਿ ਜੇ ਹਾਈ ਕਮਾਂਡ ਪਾਰਟੀ ਮੇਰੇ ਤੇ ਭਰੋਸਾ ਜਤਾਉਂਦੀ ਏ ਤਾਂ ਸਾਲ ਡੇਢ ਸਾਲ ਦੇ ਵਿੱਚ ਵਿਕਾਸ ਦੀ ਨੇਰੀ ਅ, ਲਿਆ ਕੇ ਲਿਆਵਾਂਗੇ ਤੇ ਜਿਹੜੇ ਰਹਿੰਦੇ ਕੰਮ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ ਤੇ ਦੋ ਹਜ਼ਾਰ ਸਤਾਈ ਦਾ ਜਿਹੜਾ ਹੈ ਉਹ ਮੁੱਢ ਬੰਨਿਆ ਜਾਵੇਗਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।